ਅਜਨਾਲਾ ਵਿੱਚ ਅੱਜ ਸਿੱਖ ਜਥੇਬੰਦੀਆਂ ਅਤੇ ਪੁਲਿਸ ਵਿਚਾਲੇ ਜੰਮ ਕੇ ਤਕਰਾਰ ਹੋ ਗਿਆ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੁਲਿਸ ਤੇ ਇੱਟ ਰੋੜੇ ਵੀ ਚਲਾਏ ਗਏ, ਜਿਸ ਵਿੱਚ ਡੀ ਐਸ ਪੀ ਅਜਨਾਲਾ ਸਮੇਤ ਕਈ ਪੁਲਿਸ ਕਰਮਚਾਰੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਦਰਅਸਲ ਕਈ ਮਹੀਨਿਆਂ ਤੋਂ ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੇ ਬਾਪੂ ਸੂਰਤਾ ਸਿੰਘ ਦੇ ਹੱਕ ਵਿੱਚ ਇੱਕ ਸ਼ਾਂਤਮਈ ਰੋਸ ਮਾਰਚ ਕੱਢਿਆ ਜਾ ਰਿਹਾ ਸੀ। ਪੁਲਿਸ ਨੇ ਇਸ ਰੋਸ ਮਾਰਚ ਨੂੰ ਅਸਫਲ ਬਣਾਉਣ ਵਾਸਤੇ ਰਾਤ ਤੋਂ ਹੀ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਜਦੋਂ ਦਿਨ ਵੇਲੇ ਪੁਲਿਸ ਨੇ ਸਾਰੇ ਇਲਾਕੇ ਨੂੰ ਨਾਕੇਬੰਦੀ ਤਹਿਤ ਘੇਰ ਲਿਆ ਤਾਂ ਸਿੱਖਾਂ ਦਾ ਗੁੱਸਾ ਹੋਰ ਵੀ ਵੱਧ ਗਿਆ, ਜਿਸ ਤੋਂ ਬਾਅਦ ਜੋ ਹੋਇਆ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ।
ਅ, ਜਿਹੜਾ ਇਹ ਅ, ਰੋਸ ਮਾਰਚ ਸੀਗਾ, ਇਹਦੇ ਨਾਲ ਹਾਲਾਤ ਜਿਹੜੇ ਖਰਾਬ ਹੋ ਸਕਦੇ ਸੀ, ਇਸ ਕਰਕੇ ਇਹਨੂੰ ਅ, ਪੁਲਿਸ ਵੱਲੋਂ ਰੋਕਿਆ ਗਿਆ। ਮੈਂ ਐਸਡੀਐਮ ਸਾਹਿਬ ਅਜਨਾਲਾ ਤੇ ਸਾਡੇ ਸਾਰੇ ਪੁਲਿਸ ਅਫਸਰ ਇੱਥੇ ਸਵੇਰ ਤੋਂ ਹੀ ਹਾਜ਼ਰ ਸੀ ਅਜਨਾਲੇ ਦੇ ਵਿੱਚ। ਅ, ਇਹਨਾਂ ਨੂੰ ਅਸੀਂ ਜਿਹੜੇ ਗਰਮ ਖਿਆਲੀ ਜਥੇਬੰਦੀਆਂ ਸੀਗੀਆਂ, ਅਸੀਂ ਇਹਨਾਂ ਨੂੰ ਰੋਕ ਰਹੇ ਸੀ ਵੀ ਅ, ਤੁਸੀਂ ਅੰਮ੍ਰਿਤਸਰ ਸਾਹਿਬ ਵੱਲ ਨਹੀਂ ਜਾਣਾ। ਇਹਨਾਂ ਵੱਲੋਂ ਰੋਕਣ ਦੇ ਉੱਤੇ ਕੁਝ ਪਥਰਾਓ ਕੀਤਾ ਗਿਆ ਪੁਲਿਸ ਪਾਰਟੀ ਦੇ ਉੱਤੇ, ਤੇ ਉਸ ਤੋਂ ਬਾਅਦ ਇਹਨਾਂ ਦੀ ਮੰਗ ਸੀ ਕਿ ਜਿਹੜੇ ਇਹਨਾਂ ਦੇ ਕੁਝ ਵਰਕਰਾਂ ਨੂੰ ਪ੍ਰੀਵੈਂਟਿਵ ਕਸਟਡੀ 'ਚ ਲਿਆ ਗਿਆ, ਉਹਨਾਂ ਨੂੰ ਛੱਡਿਆ ਜਾਵੇ। ਉਹਦੇ ਵਿੱਚ ਆਪਸ ਸਾਡੀ ਬੈਠ ਕੇ ਹੁਣ ਗੱਲਬਾਤ ਹੋਈ ਹੈ। ਨਾਲ ਅਸੀਂ ਇਹਨਾਂ ਨੂੰ ਜਿਹੜੇ ਅ, ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਦੇ ਕੋਈ ਢਾਈ ਤਿੰਨ ਸੌ ਦੇ ਕਰੀਬ ਜਿਹੜੇ ਬੈਠੇ ਆ, ਉਹਨਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਜਾਣ। ਮੈਮੋਰੈਂਡਮ ਜਿਹੜਾ ਐਸਡੀਐਮ ਸਾਹਿਬ ਨੇ ਰਿਸੀਵ ਕਰ ਲਿਆ, ਉਹ ਉਹਨਾਂ ਦੀ ਜਿਹੜੀ ਮੰਗ ਹੈ ਉਹ ਅਸੀਂ ਸਰਕਾਰ ਦੇ ਕੋਲ ਪਹੁੰਚਾ ਦਾਂਗੇ। ਡੀਐਸਪੀ ਅਜਨਾਲਾ, ਉਹਨਾਂ ਦੇ ਅ, ਪਥਰਾਓ ਦੇ ਦੌਰਾਨ ਇੱਕ ਪੱਥਰ ਸਿਰ ਦੇ ਵਿੱਚ ਲੱਗਾ, ਜਿਨ੍ਹਾਂ ਨੂੰ ਪ੍ਰੋਪਰ ਅਸੀਂ ਮੈਡੀਕਲ ਟਰੀਟਮੈਂਟ ਕਰਵਾਇਆ, ਉਹਨਾਂ ਦੇ ਸਟਿਚਸ ਵਗੈਰਾ ਲੱਗੇ ਇੱਕ ਦੋ, ਅਸੀਂ ਉਹਨਾਂ ਦੀ ਪ੍ਰੋਪਰ ਕੇਅਰ ਕਰ ਰਹੇ ਹਾਂ। ਕਾਰਵਾਈ ਅਸੀਂ ਅ, ਜੋ ਬਣਦੀ ਕਾਰਵਾਈ ਦੇਖਾਂਗੇ ਜੀ, ਉਹਦੇ ਵਿੱਚ ਅ, ਕੀ ਕੀਤਾ ਜਾ ਸਕਦਾ ਹੈ। ਡੀਐਸਪੀ ਸਾਹਿਬ ਅਜੇ ਅ, ਉਹਨਾਂ ਦੇ ਬਿਆਨ ਤੇ ਹੀ ਕਾਰਵਾਈ ਹੋਣੀ ਹੈ।
ਸਵਾਲ ਇਹ ਹੈ ਕਿ ਕੀ ਸਿੱਖਾਂ ਵੱਲੋਂ ਸ਼ਾਂਤਮਈ ਰੋਸ ਮਾਰਚ ਕੱਢਣਾ ਗਲਤ ਸੀ? ਕੀ ਕਿਸੇ ਵਿਅਕਤੀ ਨੂੰ ਸ਼ਾਂਤਮਈ ਢੰਗ ਦੇ ਨਾਲ ਰੋਸ ਮਾਰਚ ਕੱਢਣ ਦੀ ਭਾਰਤੀ ਸੰਵਿਧਾਨ ਦੇ ਵਿੱਚ ਇਜਾਜ਼ਤ ਨਹੀਂ ਹੈ? ਕੀ ਪੁਲਿਸ ਦੀ ਇਸ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਹੈ? ਨਿਊਜ਼ ਡੈਸਕ ਤੋਂ ਗੌਰਵ ਮੈਨੀ ਅਤੇ ਅਜਨਾਲਾ ਤੋਂ ਗੁਰਪ੍ਰੀਤ ਸਿੰਘ, ਖਬਰ ਹਰ ਪਲ ਇੰਡੀਆ ਦੇ ਲਈ।